ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਹਾਲੀ, ਵੀਰ ਲਖਵੀਰ ਲੱਖੇ ਤੇ ਵੀਰ ਹੈਪੀ ਦੇ ਕੋਲ ਆਏ ਹਾਂ ਦੋਸਤੋ। ਇਸ ਫਾਰਮ ਤੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਸੋ ਚੰਗੀ ਸ਼ਾਨਦਾਰ ਕੁਆਲਿਟੀ ਦੇ ਵਿੱਚ ਪਸ਼ੂ ਆਉਂਦੇ ਆ, ਠੀਕ ਆ ਜੀ। ਮੱਝਾਂ ਹੋਣ, ਝੋਟੀਆਂ, ਚਾਹੇ ਵਹਿੜਾਂ ਹੋਣ, ਹਰ ਇੱਕ ਤਰ੍ਹਾਂ ਦੀ ਕੁਆਲਿਟੀ ਵਾਲੇ ਪਸ਼ੂ ਆਉਂਦੇ ਆ, ਠੀਕ ਆ ਜੀ। ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਇਸ ਫਾਰਮ ਤੇ ਤੁਹਾਨੂੰ ਵੇਖਣ ਦੇ ਵਿੱਚ ਮਿਲ ਜਾਣਗੇ। ਸੋ ਕਿਸੇ ਟਾਈਮ ਵੀ ਕੋਈ ਮੇਰਾ ਭਰਾ ਵਿਜ਼ਿਟ ਕਰ ਸਕਦਾ, ਠੀਕ ਆ ਜੀ। ਅੱਜ ਇਸ ਵੀਡੀਓ ਦੇ ਵਿੱਚ ਨਗ ਆਪਾਂ ਤੁਹਾਨੂੰ ਟੋਟਲ ਵੈਸੇ ਤਿੰਨ ਕੁ ਦਿਖਾਉਣੇ ਆ, ਠੀਕ ਆ ਜੀ। ਇੱਕ ਝੋਟੀ ਆ, ਵੈਸੇ ਨਗ ਆਪਾਂ ਤੁਹਾਨੂੰ ਟੋਟਲ ਚਾਰ ਹੀ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਪਸ਼ੂ ਇੱਕ ਝੋਟੀ ਦੀ ਗੱਲ ਕਰੀਏ ਦੋਸਤੋ, ਇੱਕ ਝੋਟੀ ਗੱਭਣ ਆ ਤਿਆਰੀ ਵਾਲੀ, ਬਾਕੀ ਐਨੀਮਲ ਸਾਰੇ ਸੂਏ ਸਵਾਏ ਆ। ਸੋ ਚੌਂ ਨਗਾਂ ਦੀ ਡਿਟੇਲ ਹੈਪੀ ਹੋਣਾਂ ਤੋਂ ਲੈ ਕੇ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਬਾਕੀ ਮੇਰਾ ਵੀਰ ਖਾਸ ਵਿਜ਼ਿਟ ਤੁਸੀਂ ਸਰਹਾਲੀ ਕਰਨੀ ਆ, ਦਰਗਾਹਪੁਰ, ਠੱਠੀਆਂ ਮਹੰਤਾ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ, ਨੌਸ਼ਹਿਰੇ ਪੰਨੂਆਂ ਤੋਂ ਵੀ ਕੋਈ 2-3 ਕਿਲੋਮੀਟਰ ਦੀ ਦੂਰੀ ਆ। ਅੱਜ ਤਰੀਕ ਦੋਸਤੋ 24 ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ 1:30 2 ਕੁ ਵਜੇ ਦਾ। ਆਓ ਕਰਦੇ ਹਾਂ ਗੱਲਬਾਤ, ਲੈਂਦੇ ਹਾਂ ਡਿਟੇਲ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਸੋ ਮੱਝਾਂ ਝੋਟੀਆਂ ਪੂਰੀਆਂ ਸ਼ੌਕੀਨ ਆ, ਠੀਕ ਆ ਜੀ। ਤੇ ਜਿਹੜੀਆਂ ਕਾਫੀ ਦਿਨਾਂ ਦੀਆਂ ਸੂਈਆਂ ਦੋਸਤੋ, 8-8 10-10 ਦਿਨਾਂ ਦੀਆਂ ਸੂਈਆਂ ਨੇ, ਉਹਨਾਂ ਥੱਲੇ ਦੁੱਧ ਵੀ ਚੰਗਾ ਹੈ। ਤੇ ਇੱਕ ਅੱਧਾ ਨਗ ਜਿਹੜਾ ਤੁਹਾਨੂੰ ਆਪਾਂ ਹੁਣ ਬੌਲੇ ਤੇ ਅੱਜ ਹੀ ਜਿਹੜੀ ਸੂਈ ਹੈ ਝੋਟੀ ਦਿਖਾਵਾਂਗੇ, ਬਹੁਤ ਸ਼ਾਨਦਾਰ ਕੁਆਲਿਟੀ ਦੇ ਵਿੱਚ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਠੀਕ ਠਾਕ ਜੀ?
ਐ ਚੜ੍ਹਦੀ ਕਲਾ, ਕਿਰਪਾ ਸਤਿਗੁਰ ਦੀ।
ਬਹੁਤ ਵਧੀਆ। ਲੱਖੇ ਭਾ, ਸਤਿ ਸ੍ਰੀ ਅਕਾਲ। ਹੋਰ ਠੀਕ ਠਾਕ ਮਹਾਰਾਜ?
ਹਾਂਜੀ ਹਾਂਜੀ, ਵਧੀਆ ਚੱਲ
ਠੀਕ ਹੈ ਭਰਾ, ਵਧੀਆ ਚੰਗੀਆਂ ਝੋਟੀਆਂ ਜੀਆਂ ਚਾਰ।
ਹਾਂਜੀ ਹਾਂਜੀ, ਵਧੀਆ ਜੀ। ਅੱਜ ਚਾਰ ਨਗ ਹੈ, ਇੱਕ ਤੇ ਵੀਰ ਕਿਸੇ ਨੇ ਲਿਆ ਸੀ, ਉਹ ਚਵਾਈ ਕਰਕੇ ਆ ਤੇ ਮੁੜ ਕੇ ਆਪਣਾ ਦੂਸਰਾ ਉਹ ਉਧਾਰ ਕਰਦੇ ਸੀ, ਪਰ ਆਪਣੀ ਜਾਣ ਪਛਾਣ ਨਹੀਂ ਤੇ ਤਾਂ ਕਰਕੇ ਆਪਾਂ ਨਹੀਂ।
ਹਾਂ। ਠੀਕ। ਚਵਾਈ ਕਰਕੇ ਉਹਦੀ ਮਾਰਨਿੰਗ ਕਿੰਨੇ ਕੁ ਵਜੇ ਕਰ ਲਈ ਸੀ?
ਹਾਂਜੀ, ਉਹਦੀ ਚਵਾਈ ਹੋਈ ਹੈ। ਉਹਦੀ 7 7:30 ਚਵਾਈ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਵੀ ਝੋਟੀ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ। ਮਾਰਨਿੰਗ ਚਲੋ ਕੋਈ ਕਸਟਮਰ ਗਾਹਕ ਆਏ ਸੀਗੇ ਤੇ ਚਵਾਈ ਉਹਦੀ ਕਰ ਗਏ ਆ। ਫਿਲਹਾਲ ਚਲੋ ਕੋਈ ਵੀਰ ਉਹਨਾਂ ਦਾ ਆਪਣਾ ਜਿਹੜਾ ਨਿੱਜੀ ਫੈਸਲਾ ਵੀ ਉਧਾਰ ਸੁਧਾਰ ਕਰਦੇ ਸੀ ਗਾਹਕ, ਠੀਕ ਹੈ ਜੀ, ਉਹਦੇ ਕਰਕੇ ਝੋਟੀ ਸੇਲ ਨਹੀਂ ਕੀਤੀ ਗਈ। ਪਰ ਹੁਣ ਜਿੰਨੀ ਵੀ ਬਣੀ ਥਣੀ ਆ ਹੁਣ ਟਾਈਮ ਦੇ ਹਿਸਾਬ ਨਾਲ ਉਹ ਆਪਾਂ ਤੁਹਾਨੂੰ ਦਿਖਾ ਦਾਂਗੇ ਤਸੱਲੀ ਦੇ ਨਾਲ, ਠੀਕ ਹੈ ਜੀ। ਆਓ ਕਰਦੇ ਹਾਂ ਡਿਟੇਲ ਲੈਣੀ ਸ਼ੁਰੂ। ਹੈਪੀ, ਕਿਹੜੇ ਪਾਸੋਂ ਵੀਰ ਸਟਾਰਟ ਕਰਦੇ ਆ?
ਉਧਰੋਂ ਹੀ ਕਰ ਲੈਣੇ ਝੋਟੀ ਤੋਂ।
ਆ ਜਾਓ ਜੀ। ਤਾਂ ਤੁਸੀਂ ਇੱਕ ਜਸਟ ਹੁਣ ਕੁਝ ਕੁ ਸਮਾਂ ਪਹਿਲਾਂ ਸੂਈ ਝੋਟੀ ਦਿਖਾਉਣੇ ਆ, ਬਿਲਕੁਲ ਮੁੰਦਰੀ ਨਗ ਆ, ਠੀਕ ਆ ਜੀ। ਕੋਕਾ ਪੀਸ ਆ, ਬਿਲਕੁਲ ਛੋਟੀ ਸਿੰਗੀ ਆ, ਵੇਲ ਵੱਟਾ ਪੂਰਾ ਮੈਂ ਦਾ। ਬਾਕੀ ਆਪਾਂ ਗੱਲਬਾਤ ਕਰਦੇ ਹਾਂ। ਹੈਪੀ, ਸੂਆ ਕਿੰਨਵਾਂ ਸੂਈ ਹੈ ਝੋਟੀ?
ਇਹ ਸਮਝੋ ਦੂਜਾ ਸੂਆ ਝੋਟੀ ਸੂਈ ਆ ਜੀ।
ਦੂਸਰਾ ਸੂਆ।
ਹਾਂਜੀ।
ਤੇ ਤਕਰੀਬਨ ਹੁਣ ਕਿੰਨਾ ਕੁ ਟਾਈਮ ਹੋਇਆ ਸੂਈ ਨੂੰ?
ਇਹ ਸੰਧੂ ਸਾਹਿਬ ਰਾਤ ਸੂਈ ਝੋਟੀ 12 ਕੁ ਵਜੇ।
ਰਾਤ 12 ਕੁ ਵਜੇ।
ਹਾਂਜੀ ਹਾਂਜੀ।
ਜੇਰ ਜੂਰ ਪੈ ਗਈ ਸੀਗੀ?
ਹਾਂ, ਜੇਰ ਜੂਰ ਹੋ ਕੇ ਜੇਰ ਆਪ ਲਵੇ ਪਈ ਸਾਰੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਜੇਰ ਪਾਤੀ ਆ।
ਠੀਕ ਹੈ ਜੀ।
ਹਾਂਜੀ।
ਹੈਪੀ, ਸੂਆ ਦੂਜਾ ਹੀ ਹੈ?
ਦੂਜਾ ਸੂਆ, 6 ਦੰਦ।
ਛਿੱਗੀ ਹੈ।
ਹਾਂਜੀ।
ਕੰਨੀਆਂ ਖਲੋਤੀਆਂ?
ਹਾਂਜੀ ਹਾਂਜੀ।
ਠੀਕ ਹੈ।
ਹਾਂਜੀ।
ਮਗਰ ਬੱਚਾ ਕੱਟੀ ਕੱਟਾ?
ਕੱਟਾ ਹੀ ਕੱਟਾ ਜੀ।
ਲਓ ਜੀ, ਮੇਲ ਕਾਫ, ਥੋੜਾ ਠਾ ਦਿਓ ਬੱਚੇ ਨੂੰ।
ਕੱਟਾ ਬਹੁਤ ਸੋਹਣਾ ਦਿੱਤਾ।
ਆ ਲਓ ਜੀ।
ਰਾਤ ਹੀ ਦੋਸਤੋ ਝੋਟੀ ਸੂਈ ਆ, ਠੀਕ ਆ ਜੀ। ਰਾਤ ਹੀ ਸੂਈ ਹੈ ਤੇ ਰਾਤ ਹੀ ਜੇਰ ਜੂਰ ਪੈ ਗਈ ਹੈ। ਨਾੜੂ ਬਿਲਕੁਲ
ਮੈਂ ਨਾੜੂਆ ਵੀ ਹੈਗਾ ਪਰ ਮੜਾ ਖਾ ਗਈ ਸਾਰਾ ਲਾ ਗਿਆ ਹੈਗਾ ਨਾਲ ਦੇ ਨਾਲ।
ਠੀਕ ਆ। ਝੋਟੀ ਮੂੰਹ ਮਾ ਮਾਰ ਜਾਂਦੀ ਹੈ, ਠੀਕ ਆ ਜੀ।
ਹਾਂਜੀ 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 ਜੀ, ਕੱਟਾ ਕੋਟਾ ਹੋ ਕਿੱਡਾ ਵਧੀਆ।
ਬੱਚੇ ਦੇ ਨਾਲ ਨਾੜੂ ਤੁਹਾਨੂੰ ਦਿਖਾਈ ਦਊਗਾ, ਗਿੱਲਾ ਨਾੜੂ ਆ। ਤੇ ਕਟਾ ਵੀ ਦੋਸਤੋ ਬਿਲਕੁਲ ਇੱਕ ਰੰਗ ਆ, ਪੂਛ ਕੁਝ ਮਦਰ ਵਾਂਗੂ ਹੀ ਆ ਵੀ 2 3 4 ਇੰਚ ਵਾਈਟ ਆ। ਤੇ ਝੋਟੀ ਚੰਗੀ ਆ, ਠੀਕ ਆ ਜੀ। ਬਿਲਕੁਲ ਛੋਟੀ ਸਿੰਗੀ ਵਿੱਚ ਪਤਲਾ ਫੇਸ, ਹਾਈਟ ਕੱਦ ਬਹੁਤ ਸੋਹਣਾ, ਠੀਕ ਆ ਜੀ। ਬਾਕੀ ਤੁਸੀਂ ਆ ਚੈੱਕ ਕਰੋ, ਚੌੜਾ ਪਿੱਠ ਪੁੜਾ, ਲੰਬਾਈ ਲੰਬੂਈ ਪੂਰੀ ਆ, ਠੀਕ ਆ।
ਸੰਧੂ ਪੂਰੀ ਵੱਡੀ ਆ ਤੇ।
ਹੈਪੀ ਮਾਰਨਿੰਗ ਚਵਾਈ ਥੋੜੀ ਬਹੁਤੀ ਕਰ ਲਈ ਸੀ
ਸੰਧੂ 3 ਕਿਲੋ ਬੋਲਾ ਕੱਢਿਆ ਬੱਚੇ ਨੂੰ ਚੰਗਾ ਕੇ।
3 ਕਿਲੋ ਤੇ ਚੰਗੀ ਨਿਕਲੀ ਚੋਣ ਚਾਣ,
ਹਾਂਜੀ ਹਾਂਜੀ, ਜ਼ਿਆਦਾ ਨਹੀਂ ਚੋਇਆ, ਬਹੁਤ ਜ਼ਿਆਦੀ ਚੋਣ ਚੰਗੀ ਆ ਤੇ।
ਠੀਕ ਆ ਜੀ।
ਹਾਂਜੀ
ਲਓ ਵੀ ਕਿਸਾਨ ਵੀਰੋ, ਚਵਾਈ ਪਹਿਲੇ ਟਾਈਮ ਦੀ ਅੱਜ ਇੱਕ ਡੰਗ ਦੀ ਜਿਹੜੀ ਚਵਾਈ ਮਾਰਨਿੰਗ ਕੀਤੀ ਆ ਸੂਣ ਤੋਂ ਬਾਅਦ, ਹੁਣ ਸ਼ਾਮ ਨੂੰ ਤਕਰੀਬਨ ਕੋਈ ਦੂਜੀ ਚਵਾਈ ਹੋ ਜਾਊਗੀ। ਕੋਈ 2 2.5 3 ਕਿਲੋ ਬੋਲਾ ਹੈਪੀਆਂ ਦਾ ਵੀ ਕੱਢਿਆ ਇਹਦੇ ਥੱਲਿਓਂ, ਠੀਕ ਆ। ਤੇ ਥਣ ਆਪਾਂ ਤੁਹਾਨੂੰ ਇੱਕ ਵਾਰੀ ਥੋੜਾ ਲਾਗਿਓਂ ਦਿਖਾ ਦਿੰਦੇ ਆ, ਪੂਰਾ ਮੁੱਠੀ ਥਣ ਆ, ਠੀਕ ਆ ਜੀ। ਆ ਕਰੋ ਚੈੱਕ। ਹੈਪੀ ਵੈਸੇ ਚੋਣ ਚਾਣ ਪੋਲੀ ਹੈ ਭਰਾ ਭਰੂ ਦੀ।
ਸੰਧੂ ਬਹੁਤ ਜ਼ਿਆਦੀ ਚੋਣ ਪੋਲੀ ਆ ਤੇ।
ਹਾਂ ਠੀਕ ਆ ਜੀ।
ਹਾਂਜੀ
ਆ ਵੀ ਚਵਾਈ ਜਿਹੜੀ ਦੋਸਤੋ ਪੋਲੀ ਆ, ਇੱਕ ਨੰਬਰ ਚਵਾਈ ਆ। ਇੱਕ ਵਾਰੀ ਆਪਾਂ ਬਾਹਰ ਕੱਢ ਕੇ ਤੁਹਾਨੂੰ ਤੋੜ ਕੇ ਦਿਖਾਉਂਦੇ ਆ, ਠੀਕ ਆ ਜੀ। ਤੋਂ ਸੁਭਾਪਣ ਬਹੁਤ ਜ਼ਿਆਦਾ ਝੋਟੀ ਦੇ ਵਿੱਚ, ਖੂਬਸੂਰਤੀ ਬਹੁਤ ਆ, ਠੀਕ ਆ ਜੀ। ਆ ਕਰੋ ਚੈੱਕ।
ਸੰਧੂ ਖੜਾਉਣਾ ਹੀ ਇੱਕ ਚੀਜ਼ ਕਾਹਦੀ ਤੇ ਰਤ ਜਿਹੜਾ ਬੱਚੇ ਦਾ ਕਰਦੀ ਆ।
ਲਓ ਜੀ,
ਆ ਵੇਖ ਲਓ ਸਫਾਈਆਂ ਸਫਾਈਆਂ ਕੱਟੀ ਦੀਆਂ।
ਹਾਂ ਕੋਈ ਗੱਲ ਨਹੀਂ।
ਹਾਂਜੀ ਹਾਂਜੀ,
ਤਾਂ ਬਹੁਤ ਸੋਹਣੀ ਹਾਈਟ ਕੱਦ ਦੇ ਵਿੱਚ ਆ, ਠੀਕ ਆ ਜੀ। ਪੂਰੀ ਨਿੱਗਰ ਆ, ਆਰਡਰ ਊਡਰ ਕੁਆਲਿਟੀ ਵੀ ਬਹੁਤ ਸੋਹਣੀ ਆ, ਪੂਰੇ ਨਿੱਗਰ ਲੇਵੇ ਦੇ ਵਿੱਚ ਆ, ਤੋਂ ਨਿੱਗਰ ਪਿੰਡੇ ਦੀ ਆ। ਸੋ ਜੰਮਪਲ ਕਰਮ ਵਾਲੀ ਨੂੰ ਤੁਸੀਂ ਵੇਖ ਲਓ ਦੋਸਤੋ, ਕਾਫੀ ਲੱਗਾ, ਫੁੱਲ ਰਾਜੀ, ਫੁੱਲ ਵਜਨ ਲੋਡ ਦੇ ਵਿੱਚ। ਸੋ ਕਾਫੀ ਸ਼ਾਨਦਾਰ, ਪੂਰੀ ਜਾਨਦਾਰ ਕੁਆਲਿਟੀ ਆ। ਦੂਜਾ ਸੂਆ ਝੋਟੀ ਆ।
ਉਹਦਾ ਪੂਰੀ ਜੰਮੀ ਪਲੀ ਆ ਤੇ ਤਾਂ ਬੱਚੇ ਦਾ ਕਰਦੀ ਹੋਰ ਨਹੀਂ, ਬਾਕੀ ਉੱਤੋਂ ਵੇਖ ਲਓ ਕੋਈ ਇਹ ਨਹੀਂ ਕੋਈ ਲੱਸੀ ਫਿੱਕੀ ਹੋਊਗੀ।
ਲਓ ਜੀ,
ਸ਼ੌਂਕ ਨਾਲ ਥੋੜਾ ਚੀਜ਼ ਰੱਖਣ ਵਾਲੀ ਆ ਤੇ
ਹਾਂ ਲਓ ਦੋਸਤੋ, ਚੰਗੀ ਸੇਵਾ ਚੰਗੀ ਸਾਂਭ ਸੰਭਾਲ ਦੇ ਵਿੱਚੋਂ ਪਸ਼ੂ ਨਿਕਲਦੇ ਆ, ਜਦੋਂ ਕੋਈ ਚੰਗੀ ਸੇਵਾ ਕਿਸੇ ਵੀਰ ਨੇ ਕੀਤੀ ਹੋਵੇ।
ਸਫਾਈ ਸਫੂਈ ਵੇਖ ਲਓ ਕਿੱਦਾਂ ਲਵੇ ਦੀ
ਆ ਲਓ ਜੀ,
ਕੀ ਹੈ, ਠੰਡੀ ਧੀਰੀ ਕਰਮ ਵਾਲੀ ਵੇਖ ਲਓ।
ਆ ਲਓ ਜੀ, ਸ਼ਰੀਫੀਆਂ ਸ਼ਰੂਫੀਆਂ ਵੇਖੋ।
ਹਾਂਜੀ ਵੇਖ ਲਓ, ਮੈਂ ਕਹਿੰਦਾ ਪੂਰੀ ਜਿੱਦਾਂ ਮਰਜ਼ੀ ਚੋਵੇ ਕੋਈ ਤੇ।
ਤੇ ਬਾਕੀ ਆ ਵੀ ਬੱਚੇ ਬੁੱਚੇ ਤੇ ਪੂਰੀ ਰਾਜੀ ਆ। ਲਓ ਜੀ, ਤੇ ਹਰ ਹੈਪੀ ਕੀ ਡਿਮਾਂਡ ਇਹਦੀ, ਕੀ ਕੀਮਤ ਮੁੱਲ ਰਹੂਗਾ ਫਿਰ?
ਹਾਂਜੀ ਹਾਂਜੀ, ਸਭ ਦਾ ਮੁੱਲ ਕਰਦੇ 1.5 ਲੱਖ ਰੁਪਈਆ ਤੇ 1.45 ਚੋਂ ਮਾਨਤਾਨ ਕਰ ਦਾਂਗੇ, 1.45 ਚੋਂ।
ਹਾਂਜੀ, 1.45 ਚੋਂ, ਠੀਕ ਆ।
ਹਾਂਜੀ
ਅੱਛਾ ਹੈਪੀ, ਦੁੱਧ ਕਿੰਨਾ ਘੱਟ ਤੋਂ ਘੱਟ ਚਵਾਉਣਾ ਚਾਹੀਦਾ?
ਸੰਧੂ ਸਾਹਿਬ 13 ਕਿਲੋ ਪਹਿਲਾਂ ਕੱਟੀ ਨੇ ਦੁੱਧ ਹਜ਼ਾਰ ਕੀ 16 ਦੇ ਸਕਦੀ, 15 ਦੇ ਸਕਦੀ, ਗਾੜੀ ਸੇਵਾ ਦੇ ਡਿਪੈਂਡ ਅਗਲੇ ਦੇ।
ਠੀਕ ਆ, ਪਹਿਲਾਂ 13 ਕੁ ਲੀਟਰ ਚਵਾ ਗਈ, ਠੀਕ ਹੈ।
ਹਾਂਜੀ 13 ਕਿਲੋ ਦੁੱਧ ਦਿੱਤਾ ਪਹਿਲਾਂ ਨੇ। ਹਾਂਜੀ
ਤਾਂ ਦੋਸਤੋ ਯਾਰ ਕੀ ਹੈਪੀ ਵੀਰ ਵੀ ਆਂਦਾ ਵੀ ਚੰਗੀ ਸੇਵਾ ਰਹੀ, ਠੀਕ ਆ ਜੀ। ਬਾਕੀ ਸੇਵਾ ਤੇ ਗੱਲ ਨਿਬੜਨੀ ਆ, ਠੀਕ ਆ ਜੀ। ਚੰਗੀ ਸੇਵਾ ਰਹੀ ਕਿਸੇ ਭਰਾ ਦੀ, ਦੁੱਧ ਤੁਸੀਂ ਚੰਗਾ ਲੈ ਸਕਦੇ ਜੇ। ਇੱਧਰ ਉਲਟ ਬਹਿਣੀ ਵਾਲੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਕਰੋ ਚੈੱਕ।
ਉਹ ਖੁੱਲਾ ਮਾਨਤਾਨ ਕਰਾਂਗੇ, ਵੀਰ ਆਊਗਾ ਨਾ, ਝੋਟੀ ਦੇ ਕੇ ਭੇਜਾਂਗੇ।
ਠੀਕ ਹੈ ਜੀ। ਲਓ ਵੀ ਦੋਸਤੋ, 145 ਜੈਸ ਨੂੰ ਆ ਤੇ ਉਹਦੇ ਵਿੱਚੋਂ ਖੁੱਲਾ ਡੁੱਲਾ ਮਾਨਤਾਨ ਹੋ ਜਾਊਗਾ, ਛੋਟ ਜੱਪਾ
140 ਦੀ ਦੇ ਦਾਂਗੇ ਜਵਾ, ਹਾਂ ਨਾ ਇਹ ਰੈਡੀ ਹੋਣੀ ਆ।
140 ਦੀ।
ਹਾਂਜੀ, ਹਾਂ ਨਹੀਂ ਜਿਹੜੀ ਛੋਟ ਛਪਾਈ ਆ ਚੋਂ ਕੋਈ।
ਲਓ ਜੀ, 1,40,000 ਦੀ ਕਿਸਾਨ ਵੀਰੋ ਇਹ ਲਾਸਟ ਹਾਂ ਨਾ ਜਿਹੜੀ ਤੁਹਾਨੂੰ ਮਿਲ ਜੂਗੀ, ਵਿੱਚੋਂ ਛੋਟ ਛੱਪਾ ਹੀ ਆ, ਠੀਕ ਆ।
ਵੇ ਕੱਟੀ ਬਹੁਤ ਚੰਗੀ ਵੱਡੀ ਆ, ਕੋਈ ਛੋਟੀ ਨਹੀਂ ਗੀ।
ਹਾਂ ਨਹੀਂ, ਫੁੱਲ ਵੱਡੀ ਹਾਈਟ ਕੱਦ ਬੁੱਤ ਵਾਲੀ ਆ।
ਹਾਂਜੀ ਹਾਂਜੀ ਹਾਂਜੀ
ਇੱਧਰ ਆ ਜਾਈਏ ਤੇ ਹੈਪੀ ਆਪਣੇ ਕੋਲ ਸੈਕਿੰਡ ਨੰਬਰ ਤੇ ਜਿਹੜੀ ਇਹ ਝੋਟੀ ਵੀਰੇ ਗੱਭਣ।
ਹਾਂਜੀ ਹਾਂਜੀ ਸਮਝੋ ਵੀ ਗੱਬਣ ਹੈ ਵੀ ਦੂਜਾ ਸੂਆ ਹੈ।
ਠੀਕ ਆ ਜੀ।
ਹਾਂਜੀ, ਇਹ ਬਸ ਤਿਆਰ ਹੀ ਹੈ, 2 ਦਿਨ ਲੈ ਜੇ, 3 ਦਿਨ ਲੈ ਜੇ।
ਲਓ ਜੀ, ਸੋ ਇੱਕ ਵਾਰੀ ਦੋਸਤੋ ਪੂਰਾ ਬਾਡੀ ਸਟਰਕਚਰ ਤੁਸੀਂ ਚੈੱਕ ਕਰੋ, ਲੇਵੇ ਲੂਵੇ ਦੀ ਬਣਤਰ ਬਹੁਤ ਜ਼ਿਆਦਾ ਚੰਗੀ ਆ, ਦੋਹਰਾ ਥਣ ਕਰਮ ਵਾਲੀ ਨੂੰ ਲੱਗਾ। ਸੋ ਸਪੇਸ ਸੱਜੀ ਖੱਬੀ ਬਹਿਣੀ ਵਾਲੇ ਪਾਸੇ ਦੇਖੀਏ ਤਾਂ ਤਕਰੀਬਨ 8-7 ਇੰਚ ਦੀ ਜਿਹੜੀ ਸਪੇਸ ਹੀ ਆ ਵਿੱਚ, ਅਗਲੇ ਪਿਛਲੇ ਥਣਾਂ ਦੀ ਕੋਈ ਚੱਪਾ ਚੱਪਾ ਵਿਰਲੇ ਕੀ ਆ, ਠੀਕ ਆ। ਹੈਪੀ ਸੂਆ ਦੂਜਾ, ਠੀਕ ਆ।
ਦੂਜਾ ਸੂਆ ਸੰਧੂ ਸਾਹਿਬ।
ਤਿਆਰੀ ਵੈਸੇ ਪੂਰੀ ਮੁਕੰਮਲ ਹੀ ਕਰੀ ਬੈਠੀ।
ਹਾਂਜੀ ਹਾਂਜੀ ਹਾਂਜੀ, ਬਸ ਦਿਹਾੜੀ ਡੰਗ ਹੀ ਜਾਣਾ।
ਠੀਕ ਆ ਜੀ।
ਹਾਂਜੀ,
ਤਾਂ ਦੋਸਤੋ ਅੱਜ ਭਲਕੀ ਆ, ਠੀਕ ਆ ਜੀ, ਤਿਆਰੀ ਆਲਮੋਸਟ ਕੰਪਲੀਟ ਆ। ਥੱਲਿਓਂ ਜੇਕਰ ਆਪਾਂ ਦੇਖੀਏ ਬਣੀ ਥਣੀ ਪ੍ਰੋਪਰ ਪਈ ਹੈ ਕਰਮਾਂ ਵਾਲੀ, ਕੋਈ ਦਿਹਾੜੀ ਖੰਡ ਕੱਢ ਜੇ ਤੇ ਕੱਢ ਜੇ, ਹੋ ਸਕਦਾ ਵੀ ਕੋਈ ਵੀਰ ਸੌਦਾ ਕਰ ਲੇ ਤੇ ਸਫ਼ਰ 'ਚ ਜਾਂਦਿਆਂ ਵੀ ਇਹ ਝੋਟੀ ਸੂ ਸਕਦੀ ਹੈ, ਠੀਕ।
ਮਤਲਬ ਇੱਥੇ ਰਹਿ ਗਈ ਤੇ ਇੱਕ ਅੱਧਾ ਦਿਨ ਕੱਢ ਜੂ, ਅਗਲੇ ਘਰੇ ਚੱਲ ਜੇ, ਜੂਸ ਸੂ ਵੀ ਸਕਦੀ, ਦੂਰ ਨੇੜੇ ਚੱਲ ਜੇ ਤੇ। ਹਾਂਜੀ ਹਾਂਜੀ ਹਾਂਜੀ,
ਇੱਕ ਰੰਗ ਆ ਬਿਲਕੁਲ ਬਲੈਕ ਹੀ। ਠੀਕ ਆ। ਲੱਖੇ ਵੀਰ ਖੋਲ ਕੇ ਇੱਕ ਵਾਰੀ ਤੋਰ ਦਈਏ।
ਇਹ ਕੋਈ ਲਿੱਸੀ ਫਿੱਕੀ ਨਹੀਂ, ਦੁੱਧ ਇਹਦਾ ਵੀ ਰਿਕਾਰਡ ਬਹੁਤ ਚੰਗਾ ਹੈ।
ਸੋ ਚੰਗੇ ਪਸ਼ੂ ਧਨ ਆ ਦੋਸਤੋ, ਜਿਹੜਾ ਕੋਈ ਵੀਰ ਚੰਗਾ ਪਸ਼ੂ ਧਨ ਖਰੀਦਣ ਦਾ ਚਾਹਵਾਨ ਆ, ਵੀ ਚੰਗੀ ਮੱਝ ਝੋਟੀ ਖਰੀਦਣ ਦਾ ਚਾਹਵਾਨ ਆ, ਉਹ ਵੀਰ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਓਗੇ, ਠੀਕ ਆ। ਸੋ ਤਿੱਪਣ ਤੁੱਪਣ ਦੀ ਹੈਪੀ ਬਿਲਕੁਲ ਓਕੇ ਰਿਪੋਰਟ।
ਮੈਂ ਕਹਿੰਦਾ ਸੀ ਬਹੁਤ ਜ਼ਿਆਦਾ ਤਿੱਪਣ ਥਣਾ, ਇਹਦੇ ਪਿੱਛੇ ਦੀ ਆਪਣੀ ਗਰੰਟੀ ਵੀ ਹੋਊਗੀ।
ਹਾਂ ਠੀਕ ਹੈ ਜੀ।
ਹਾਂਜੀ,
ਤਾਂ ਦੋਸਤੋ ਥਣਾਂ ਦੀ ਤੇ ਭਾਰ ਪਿੱਛੇ ਦੀ ਤਸੱਲੀ ਗਰੰਟੀ ਹੋਊਗੀ, ਠੀਕ ਆ ਜੀ। ਕੋਈ ਮੇਰਾ ਵੀਰ ਇੱਥੋਂ ਤੁਸੀਂ ਲੈ ਕੇ ਜਾਂਦੇ ਹੋ, ਪਹਿਲੀ ਤਾਂ ਗੱਲ ਇਹ ਆ ਵੀ ਦੋਸਤੋ ਇੱਥੋਂ ਤੁਸੀਂ ਤਸੱਲੀ ਕਰਕੇ ਐਨੀਮਲ ਕੋਈ ਵੀ ਲੈ ਕੇ ਜਾਓ, ਠੀਕ ਹੈ ਜੀ। ਬਾਅਦ ਚ ਕੋਈ 2, 4, 5 ਦਿਨਾਂ ਬਾਅਦ ਕੋਈ ਵੀਰ ਕਿੰਤੂ ਪਰੰਤੂ ਕਰੇ, ਉਹ ਗੱਲ ਠੀਕ ਨਹੀਂ ਹੈਗੀ, ਉਹ ਤਸੱਲੀ ਕਰਕੇ ਲੈ
ਸੰਧੂ ਸਾਹਿਬ ਅਗਲਾ ਸੌਦਾ ਕਰ ਲੈ, ਲਾ ਕੇ ਮੈਂ ਤੇ ਪਲੇ ਪਹਿਲੋਂ।
ਹਾਂ।
ਹਾਂਜੀ, ਬਾਕੀ ਇਹ ਵੀ ਵੇਲੋ ਤੋਂ ਜੰਮੀ ਪਲੀ ਆ।
ਤੇ ਪੂਰੀ ਨਵੀਂ ਨਰੋਈ ਹੈ ਕਰਮਾਂ ਵਾਲੀ, ਫੁੱਲ ਰਾਜੀ ਆ, ਪੂਰੇ ਵਜਨ ਲੋਡ ਦੇ ਵਿੱਚ ਆ, ਠੀਕ ਹੈ ਜੀ। ਸੋ ਜੰਮੀ ਪਲੀ ਪੂਰੀ ਆ, ਕੋਈ ਲਿੱਸੀਆਂ ਫਿੱਕੀਆਂ ਮੱਝਾਂ ਝੋਟੀਆਂ ਨਹੀਂ ਗੀਆਂ, ਪੂਰੀਆਂ ਰਾਜੀ ਆ, ਠੀਕ ਆ। ਸੋ ਥੱਲੇ ਥੱਲੇ ਬਖਾਲੇ ਬਖੂਲੇ ਦੇ ਵਿੱਚ ਵੀ ਤੁਸੀਂ ਵੇਖੋ ਪੂਰੀ ਸਫਾਈ ਹਵਾਨੇ ਚੱਡੇ ਦੀ, ਸੋ ਸੋਹਣਾ ਲੇਵਾ, ਸੋਹਣੀ ਬਣਤਰ।
ਸੋ ਇੱਧਰ ਜਾ ਕੇ ਵੇਖੋ ਥਣਾ ਥਣਾ ਦਾ ਗੈਪ, ਦੁੱਧ 17 ਕਿਲੋ ਝੋਟੀ ਚੋਊ ਯਾਰ ਕੀ 14 ਕਿਲੋ ਚੋਇਆ ਪਹਿਲਾਂ ਨੇ।
ਠੀਕ ਆ ਜੀ।
ਹਾਂਜੀ,
ਆਹ ਦੇਖੋ ਜੀ ਹੈਪੀ ਕੀ ਡਿਮਾਂਡ ਕੀ ਮੁੱਲ ਕਰਦਾ ਇਹਦਾ?
ਸੰਧੂ ਸਾਹਿਬ ਮੁੱਲ ਕਰਦੇ 140, 135 ਚ ਮਾਨਤਾਨ ਕਰ ਦਾਂਗੇ, 130 ਦੀ ਝੋਟੀ ਦੇ ਦਾਂਗੇ।
ਹਾਂ
ਹਾਂ ਨਹੀਂ, ਹਾਂਜੀ, ਜਿਹੜੀ ਦੇਣੀ ਆ।
ਠੀਕ ਹੈ ਜੀ।
ਹਾਂਜੀ,
ਲਓ ਵੀ 1,30,000 ਕਿਸਾਨ ਵੀਰੋ ਇਹ ਹਾਂ ਨਾ ਜਿਹੜੀ ਦਿੱਤੀ ਜਾਊਗੀ 1,30,000 ਦੇ ਵਿੱਚੋਂ ਮੌਕੇ ਤੇ ਥੋੜਾ ਬਹੁਤਾ ਕੋਈ ਵਿੱਚੋਂ ਛੋਟ ਛੱਪਾ।
ਸ਼ੋਰ ਛੱਪਾ ਜਾਂ ਕੋਈ ਜ਼ਿਆਦਾ ਨਹੀਂ ਗਾ, ਸਾਰੀਆਂ ਕਸਰਾਂ ਕੁਸਰਾਂ ਕੱਢ ਕੇ ਮੁੱਲ ਕੀਤੇ ਆਪਾਂ ਕੀ ਦੇਣ ਲੈਣ ਦੀ ਵਾਲੀ ਗੱਲ ਆ।
ਠੀਕ ਆ ਜੀ। ਆ ਲਓ ਜੀ।
ਬਾਕੀ ਝੋਟੀ ਹਾਂਜੀ ਆ ਮਾੜੀ ਦੇ ਪਹਿਲਾਂ ਭਲ ਜੀ ਜਵਾਰ ਹੀ।
ਸੋ ਜਿੰਨਾ ਵੀ ਹੈ ਦੋਸਤੋ ਬਰੀਕੀ ਦੇ ਵਿੱਚ ਹਵਾਨਾ ਚੱਡਾ ਕਰਮ ਵਾਲੀ ਦੇ ਆ ਬਿਲਕੁਲ ਖੱਬੇ ਉਲਟ ਬਹਿਣੀ ਪਾਸੇ ਦੋਸਤੋ, ਸੱਜੇ ਪਾਸੇ ਤੁਸੀਂ ਵੇਖੋਗੇ ਇੱਧਰ ਭਲ ਮਾੜੀ ਜਿਹੀ ਭਲੂਣ ਤੁਹਾਨੂੰ ਨਜ਼ਰ ਆਊਗੀ, ਬਿਲਕੁਲ ਸੂਣ ਸਵਾਉਣ ਦੇ ਬਿਲਕੁਲ ਨੇੜੇ ਆ, ਇਸ ਕਰਕੇ ਥੋੜੀ ਜਿਹੀ ਭਲ ਭੁਲ ਤੁਹਾਨੂੰ ਨਜ਼ਰ ਆਊਗੀ ਬਿਲਕੁਲ ਹਵਾਨੇ ਚੱਡੇ ਤੇ, ਠੀਕ ਆ।
ਹਾਂਜੀ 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 ਹਾਂਜੀ। ਬਾਕੀ ਆ ਵੀ ਠੰਡੀ ਧੀਰੀ ਕਰਮਾਂ ਵਾਲੀ ਵੇਲਾ ਬਸ ਜੀ,
ਸੋ ਚੰਗੀ ਆ, 1.30 ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਆ।
ਸ਼ੋਰ ਛੱਪਾ ਜੂਗਾ।
ਹੈਪੀ, ਇੱਧਰ ਆਪਣੇ ਕੋਲ ਤੀਜੇ ਨੰਬਰ ਤੇ ਜਿਹੜੀ ਇਹ ਵੀਰ ਮੱਝ ਖੜੀ
ਇਹ ਸੰਧੂ ਸਾਹਿਬ ਸੂਈ ਨੂੰ ਹੋ ਗਏ 6 ਦਿਨ, ਕੱਟੀ ਇਹਦੀ ਮਰ ਗਈ।
6 ਕੁ ਦਿਨ।
ਆਪਾਂ ਪਿਛਲੀ ਵੀਡੀਓ ਤੇ ਝੋਟੀ ਪਾਈ ਆ ਵੀਰ ਉਹਨਾਂ ਨਾਲ, ਉਹ ਵੀ ਗਈ, ਮੁੜ ਕੇ 1000 ਰੁਪਇਆ ਬਿਆਨਾ ਪਾ ਕੇ ਲੈਣ ਨਹੀਂ ਆਏ।
ਮੈਨੂੰ ਲੱਗਦਾ ਵੀ ਪਿਛਲੀ ਵੀਡੀਓ ਦੇ ਵਿੱਚ ਬੱਚਾ ਥੋੜਾ ਢਿੱਲਾ ਸੀਗਾ, ਕੱਟੀ ਢਿੱਲੀ ਜੀ ਸੀ, ਕੱਟੀ ਸੀ ਨਾ ਮਗਰ।
ਬੱਚਾ ਹੈ ਕੱਟੀ ਮਗਰ, ਕੱਟੀ ਕੱਟੀ ਮਗਰ। ਹਾਂਜੀ ਹਾਂਜੀ, ਢਿੱਲੇ ਸੀ। ਹਾਂਜੀ ਹਾਂਜੀ।
ਤੇ ਉਦੋਂ ਕਿੰਨੇ ਕੁ ਦਿਨਾਂ ਦੀ ਸੂਈ ਦੱਸੀ ਤੇ ਅੱਜ 6ਵਾਂ 7ਵਾਂ ਦਿਨ, ਉਦੋਂ ਅੱਜ ਭਲਕ ਇੱਕ ਦੋ ਦਿਨਾਂ ਦੀ ਸੂਈ।
ਆ ਛੇਵਾਂ ਦਿਨ ਹੁੰਦਾ, ਸਤਵਾਂ ਅੱਜ। ਹਾਂਜੀ ਹਾਂਜੀ ਹਾਂਜੀ, ਦੋਵਾਂ ਨਾਲ ਹੀ ਸੂਈ ਹੋ ਦਿੰਦੇ, ਉਹ ਦਿੰਦੇ ਬੋਲਾ ਸੀ, ਅੱਜ ਛੇਵਾਂ ਸਤਵਾਂ ਦਿਨ ਹੋ ਗਿਆ ਸੂਈ ਨੂੰ।
ਠੀਕ। ਤੇ ਹੁਣ ਦੁੱਧ ਤੇ ਆ ਗਈ ਕਿੰਨਾ ਕੁ ਇਸ ਵਕਤ?
10 ਕਿਲੋ ਤੋਂ ਹੁੰਦਾ ਮਿਣ ਕੇ ਲੈ ਜੇ ਕੋਈ, ਦੋ ਟਾਈਮ ਮਿਣ ਕੇ ਦੇ ਦਾਂਗੇ।
10 ਕਿਲੋ। ਚੋਣ ਜਾਣ ਦੀ ਐਨ ਚੰਗੀ ਆ।
ਬਹੁਤ ਜ਼ਿਆਦੀ ਚੋਣ ਚੰਗੀ ਆ ਤੇ।
ਸੂਆ ਤੀਜਾ ਕਿ ਕਿੰਨਵਾਂ?
ਦੂਜਾ ਦੂਜਾ ਦੂਜਾ।
ਲਓ ਜੀ, ਸੂਆ ਦੋਸਤੋ ਦੂਜਾ।
ਹਾਂਜੀ
ਬਾਕੀ ਹਰ ਇੱਕ ਭਰਾ ਦੀ ਆਪੋ ਆਪਣੀ ਸਮਝ ਆ, ਠੀਕ ਆ ਜੀ। ਸਿੰਗਲ ਹੱਡੀ ਦੀ ਆ। ਅੱਜ ਤੋਂ ਕੋਈ 5-6 ਦਿਨ ਪਹਿਲਾਂ ਆਪਾਂ ਇੱਕ ਵੀਡੀਓ ਦੋਸਤੋ ਪਾਈ ਸੀ ਇਸ ਫਾਰਮ ਤੋਂ, ਉਹਦੇ ਵਿੱਚ ਬੱਚਾ ਹੈਗਾ ਸੀਗਾ ਬਟ ਥੋੜਾ ਜਿਹਾ ਢਿੱਲਾ ਮੱਠਾ ਸੀਗਾ ਤੇ ਥੋੜਾ ਬਹੁਤਾ ਵੀਰ ਉਹਨਾਂ ਟ੍ਰੀਟਮੈਂਟ ਵੀ ਉਹਦਾ ਕੀਤਾ, ਠੀਕ ਆ ਜੀ। ਚਲੋ ਅਨਫੋਰਚੂਨੇਟਲੀ ਜਿਹੜਾ ਉਹ ਐਕਸਪਾਇਰ ਹੋ ਗਿਆ। ਇਹ ਹੁਣ ਦੋਸਤੋ ਮੱਝ ਦੇ ਥੱਲੇ ਦੁੱਧ ਜਿਹੜਾ 6ਵੇਂ 7ਵੇਂ ਦਿਨ ਦੇ ਦੌਰਾਨ ਅੱਜ 10 ਕਿਲੋ ਦੁੱਧ ਆ, ਠੀਕ ਆ। ਤੇ ਬਾਕੀ ਹੈਪੀ ਹੁਣ ਮਿਲਦੀ ਕਿਵੇਂ ਆ?
ਸਮਝਾ ਪਹਾੜੇ ਦੇ।
ਪਹਾੜੇ ਤੇ।
ਹਾਂਜੀ ਹਾਂਜੀ। ਅਗਲੇ ਘਰੇ ਜਾਣਾ, ਅਗਲੇ ਘਰੇ ਉਹਨਾਂ ਲੱਤ ਲਾਊਗੀ, ਮੈਂ ਇੰਨੀ ਗਰੰਟੀ ਹੋਊਗੀ ਆਪਣੀ।
ਠੀਕ ਹੈ ਜੀ।
ਹਾਂਜੀ।
ਤਾਂ ਦੋਸਤੋ ਪਹਾੜੇ ਤੇ ਮਿਲਦੀ ਆ, ਠੀਕ ਆ ਜੀ। ਬੇਸ਼ੱਕ ਇੱਥੇ ਮੇਰੇ ਭਰਾ ਕਿਸੇ ਨੇ ਵੀ ਪੈਸੇ ਖਰਚ ਕਰਨੇ ਆ, ਦੋ ਟਾਈਮ ਤੁਸੀਂ ਅੱਗੇ ਪਹਾੜਾ ਵੰਡਾ ਪਾ ਕੇ ਇੱਥੇ ਵੀ ਤਸੱਲੀ ਕਰ ਲਿਓ, ਠੀਕ ਆ। ਅੱਗੇ ਜਾ ਕੇ ਵੀ ਜੇਕਰ ਇੱਥੇ ਤਸੱਲੀ ਦੇ ਵਿੱਚ ਤੁਹਾਡੇ ਪਾਸ ਬੈਠੀ ਪਹਾੜੇ ਵੰਡੇ ਤੇ ਮਿਲੀ ਤੇ ਅੱਗੇ ਜਾ ਕੇ ਵੀ ਚਲੋ।
ਸੰਧੂ ਸਾਹਿਬ ਇੱਕ ਟਾਈਮ ਅਗਲਾ ਵੀਡੀਓ ਕਾਲ ਕਰੇ, ਦੂਜੇ ਟਾਈਮ ਲਾ ਕੇ ਅਗਲੇ ਘਰੇ ਚਵਾ ਕੇ ਆਵਾਂਗੇ ਆਪਾਂ।
ਹਾਂ ਠੀਕ ਹੈ ਜੀ।
ਹਾਂਜੀ।
ਨਾਲ ਹੈਪੀ ਸਪੈਸ਼ਲ ਫਿਰ ਚਵਾਉਣ ਵੀ ਜਾਣਾ ਪੈਂਦਾ।
ਸੰਧੂ ਸਾਹਿਬ ਗੱਲ ਹੀ ਕੋਈ ਨਹੀਂ, ਡੰਗਰ ਸਾਫ ਸੁਥਰਾ ਆਪਣਾ ਤੇ।
ਹਾਂ ਵੀ ਹੁਣ ਪਤਾ ਨਾ ਵੀ ਬੱਚਾ ਨਹੀਂ ਹੈਗਾ ਤੇ ਕਈ ਵਾਰ ਆਪਾਂ ਕਹਿ ਦੇਣਾ ਹੁੰਦਾ ਵੀ ਯਾਰ ਇੱਥੋਂ ਵੀ ਪਹਾੜੇ ਤੇ ਮਿਲਦੀ ਵੀ ਉੱਥੇ ਚਵਾ ਕੇ ਵੀ ਆਉਣੀ ਪੈਂਦੀ ਹੈ।
ਹਾਂਜੀ ਹਾਂਜੀ ਹਾਂਜੀ। ਬਸ ਜੀ ਬਸ, ਬਸ ਚਵਾ ਕੇ ਦੇ ਦਾਂਗੇ।
ਤੇ ਕੋਈ ਵੀਰ ਇਹ ਨਾ ਕਵੇ ਵੀ ਯਾਰ ਇੱਥੇ ਮਿਲਦੀ ਉੱਥੇ ਨਹੀਂ ਮਿਲਦੀ ਸਾਡੇ ਕੋਲ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਦੋ ਦਿਨ ਪਸ਼ੂ ਬਾਕੀ ਨਵੀਂ ਥਾਂ ਤੇ ਜਾ ਕੇ ਕਰ
ਕਰ ਹੀ ਜਾਂਦੇ, ਇੱਕ ਅੱਧਾ ਦਿਨ ਕਰ ਜਾਂਦਾ, ਬਗਾਨੇ ਥਾਂ ਚੱਲ ਜਾਣਾ, ਬਾਕੀ ਕੋਈ
ਹਾਂ
ਬਾਕੀ ਵੀਰ ਟੀਕਾ ਲੈ ਸਕਦੀ ਜੇ ਅਗਲੀ ਥਾਂ ਜਾਵੇ, ਪਰ
ਚੱਕਰ ਨਹੀਂ ਗਾ।
ਹਾਂ ਵੀ ਇੱਕ ਦੋ ਡੰਗ ਗੇਜ ਗੂਜ ਪੈਂਦੀ ਹੈ।
ਲੱਤ ਛੜੀ ਦਾ ਕੰਮ ਨਹੀਂ। ਉਹ ਚੀਜ਼ ਦੀ ਗਾਰੰਟੀ ਨਹੀਂ, ਲੱਤ ਨਹੀਂ ਮਾਰੂਗੀ ਇਹਦੀ ਵੀ ਲੱਤ ਚੁੱਕ ਜੂ, ਟੀਕਾ ਮਾਰਿਆ ਉਹ ਕੰਮ ਨਹੀਂ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ ਬਾਕੀ ਤੁਹਾਡੇ ਸਾਹਮਣੇ ਆ ਪੂਰੀ ਡਿਟੇਲ, ਪੂਰੀ ਹਿਸਟਰੀ ਹੈਪੀ ਨੇ ਦੱਸ ਹੀ ਦਿੱਤੀ ਆ। ਤੇ ਅੱਜ ਸੂਈ ਦਾ ਵੀ ਟਾਈਮ ਤੁਹਾਨੂੰ ਨੋਟ ਕਰਾਤਾ, ਦੁੱਧ ਇਸ ਵਕਤ ਜਿੰਨਾ ਥੱਲੇ ਉਹ ਵੀ ਤੁਹਾਨੂੰ ਨੋਟ ਕਰਾਤਾ।
ਚਲੋ 10 ਕਿਲੋ ਮਿਣ ਕੇ ਦੇ ਦਾਂਗੇ।
ਆਹ ਕਰੋ ਚੈੱਕ। ਸੋ 10 ਕਿਲੋ ਦੁੱਧ ਪਹਾੜੇ ਬੰਡੇ ਤੇ ਮਿਲਦੀ ਹੈ, ਠੀਕ ਆ ਜੀ। ਠੀਕ ਹੈ ਜੀ।
ਬਾਕੀ ਆਪੀ ਅਗਲੇ ਪਿਛਲੇ ਥਣਾਂ ਦੀ ਚਵਾਈ ਬਰਾਬਰ ਹੈ?
ਬਹੁਤ ਜ਼ਿਆਦੀ ਸੰਧੂ ਸਾਹਿਬ।
ਅੱਛਾ, ਠੀਕ ਹੈ।
ਹਾਂਜੀ।
ਤੇ ਕੀ ਮੁੱਲ ਰਹੂਗਾ ਇਹਦਾ?
ਦੋ ਦਿਨ ਵਿੱਚ ਹੀ ਆਪਾਂ ਮੁੱਲ ਪਾਇਆ 85,000 ਰੁਪਏ, 1000 ਘੜ 80 ਦੀ ਝੋਟੀ ਵੇਚੀ ਸੀ। ਹੁਣ ਆਪਾਂ ਪੂਰੇ 70,000 ਦੀ ਝੋਟੀ ਦੇਣੀ ਹੈ, ਜੋ ਛੋਟ ਛੱਪਾ ਹੀ ਹੋਣਾ ਥੋੜਾ ਬੜਾ ਮੌਕੇ ਤੇ।
ਤੇ ਥੋੜਾ ਬੱਚੇ ਬੁੱਚੇ ਕਰਕੇ ਲੇਸ ਲਾ ਕੇ।
ਹਾਂਜੀ ਹਾਂਜੀ, ਘੱਟ ਘਟਨੇ ਪਏ ਰੁਪਈਏ ਥੋੜੇ ਜਿਹੇ ਹੁਣ।
ਚਲੋ ਕੋਈ ਗੱਲ ਨਹੀਂ, ਵਧੀਆ।
ਹਾਂਜੀ,
ਤਾਂ ਦੋਸਤੋ ਅੱਜ ਚਲੋ ਕਾਰਨ ਬਣ ਗਿਆ, ਠੀਕ ਆ ਜੀ, ਇਹਨਾਂ ਦਾ ਬੱਚਾ ਜਿੱਦਣ ਸੀਗਾ ਨਾਲ ਇਹਦੇ, ਉਦੋਂ ਵੀਰਾਂ ਦਾ ਵੀ ਆਪਾਂ ਮੁੱਲ ਪਾਇਆ ਸੀ, ਉਹ ਤੁਹਾਡੇ ਸਾਹਮਣੇ ਹੀ ਆ, ਠੀਕ ਆ ਜੀ। ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਪੂਰਾ ਰਿਕਾਰਡ ਮਿਲ ਹੀ ਜਾਣਾ। ਤੇ ਹੁਣ ਬਿਨ ਬੱਚੇ ਤੋਂ ਚਲੋ ਭਾੜੇ ਭੂੜੇ ਵੰਡੇ ਤੇ ਮਿਲਦੀ ਆ, ਅੱਜ 70,000 ਦੀ ਤੁਹਾਨੂੰ ਇਹ ਮਿਲ ਜੂਗੀ, ਠੀਕ ਆ।
ਸੰਧੂ ਸਾਹਿਬ ਬੱਚਾ ਦਾ ਝੋਟੀ ਫੇਰ ਭਾਵੇਂ 80 85 ਦੀ ਵੇਚ ਲਈਦੀ ਸੀ।
ਹਾਂਜੀ, ਸੋ ਅੱਜ ਦੋਸਤੋ 70,000 ਦੀ ਮਿਲ ਜੂਗੀ, ਠੀਕ ਆ।
ਹਾਂਜੀ, ਬੱਚਾ ਮਾਰਨ ਗਏ ਰੁਪਈਏ ਘਟਦੇ ਆ, ਪਰ 70,000 ਤੋਂ ਛੋਟ ਛਪਾਏ ਹੋਏ ਮੇਰਾ ਵੀਰ ਇਹ ਨਾ ਕਿ 60 ਦੇ ਦਾ 62 ਦੇ ਦਾ।
ਹਾਂ
ਹਾਂਜੀ, ਦੁੱਧ 10 ਕਿਲੋ ਮਿਣ ਕੇ ਦੇਵਾਂਗੇ ਦੋ ਟਾਈਮ।
ਠੀਕ ਹੈ ਜੀ, ਠੀਕ ਹੈ ਜੀ। ਅੱਗੇ ਹੈਪੀ ਆਪਾਂ ਜਿਹੜੀ ਇਹਦੀ ਡਿਟੇਲ ਵੇਰਵਾ ਤੁਸੀਂ ਦੱਸਿਆ ਸੀਗਾ ਵੀ ਅੱਜ ਇਹ ਝੋਟੀ ਵੈਸੇ ਮਾਰਨਿੰਗ ਜਿਹੜੀ ਇਹਦੀ ਚਵਾਈ ਕਰਕੇ ਕੋਈ ਸਿਲੈਕਟ ਕੀਤੀ ਸੀ ਕਿਸੇ ਨੇ?
ਇਹ ਸਮਝੋ ਚਵਾਈ ਇਹਦੀ ਹੋ ਗਈ, ਇਹ ਵੀਰੋ ਨਾਲ ਲਈ ਸੀ।
ਹਾਂ,
ਹਾਂਜੀ, ਤੇ 7 ਵਜੇ ਚਵਾਈ ਕਰ ਲਈ, ਸੌਦਾ ਸੁਦਾ ਮੁੜ ਕਹਿੰਦੇ ਰੁਪਈਏ ਹਜ਼ਾਰ ਆਪਾਂ ਦਿੱਤੀ ਨਹੀਂ ਤਾਂ।
ਆਹੋ, ਠੀਕ ਆ।
ਹਾਂਜੀ ਹਾਂਜੀ, 13 ਕਿਲੋ ਸਮਝੋ ਹੋਊਗਾ ਇਸ ਟਾਈਮ ਤਿਆਰ।
ਦੁੱਧ ਇਹਦੇ ਥੱਲੇ ਕਿੰਨਾ? ਹਾਂ, ਅੱਜ ਇਹਨੂੰ ਸਮਾਂ ਕਿੰਨਾ ਹੋ ਗਿਆ ਸੂਈ ਨੂੰ?
ਹਫ਼ਤਾ ਹੈਗਾ ਸੂਈ ਅੱਜ।
ਮਗਰ ਕੱਟੀ ਹੈ?
ਕੱਟਾ ਕੱਟਾ ਜੀ ਮਗਰ
ਮਗਰ ਕੱਟਾ ਹੈ। ਇਹ ਵੀ ਦੂਜੇ ਸੂਬੇ ਹੀ ਆ,
ਦੀ ਤੀਜਾ ਸੂਆ ਸੰਧੂ ਸਾਹਿਬ ਇਹ।
ਤੀਜਾ ਸੂਆ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ,
ਤਾਂ ਦੋਸਤੋ ਇਹ ਤੀਜਾ ਸੂਆ ਹੈ, ਠੀਕ ਹੈ ਜੀ। ਹਫ਼ਤੇ ਖੰਡ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਮਗਰ ਦੇ ਕੱਟਾ। 12 ਲੀਟਰ ਕਿ 13?
13 ਕਿਲੋ ਸੰਧੂ ਮਿਣ ਕੇ ਦੇ ਦਾਂਗੇ। ਕੋਈ ਵੀਰ ਮੇਰਾ ਦੋ ਟਾਈਮ ਚੋ ਕੇ ਖੜੇ ਦੀ ਤਸੱਲੀ ਕਰੇ।
13 ਲੀਟਰ। ਸੋ ਦੋਸਤੋ ਦੁੱਧ
ਹੁਣ ਜਿਹੜੇ 7 ਵਜੇ ਦੀ ਚਵਾਈ ਹੋਈ, 7:30 ਵਜੇ ਦੀ।
7 7:30 ਵਜੇ ਦੀ ਇਹਦੀ ਚਵਾਈ ਦੋਸਤੋ ਮਾਰਨਿੰਗ ਜਿਹੜੀ ਕੀਤੀ ਸੀਗੀ, ਚਲੋ ਥੋੜੀ ਲੇਟ ਹੀ ਦੱਸਣ ਡਿਆ ਵੀਰ ਵੀ ਲੇਟ ਹੀ ਚਵਾਈ ਕੀਤੀ ਆ।
ਹਾਂਜੀ,
ਕੋਈ ਕਸਟਮਰ ਗਾਹਕ ਆਏ ਸੀ, ਠੀਕ ਆ ਜੀ, ਉਹਨਾਂ ਨੇ ਪਾਸ ਕਰਨੀ ਸੀਗੀ, ਪਾਸ ਉਹਨਾਂ ਦੀ ਹੋ ਗਈ ਸੀ, ਚਲੋ ਅੱਗੋਂ ਅਗਲੇ ਦੀ ਸਮਝ ਕੋਈ ਉਧਾਰ ਸੁਧਾਰ ਕਰਦੇ ਸੀ, ਠੀਕ ਆ।
ਆਪਾਂ ਸਮਝੋ ਵੀਡੀਓ ਵੀ ਬਣਾ ਕੇ ਰੱਖ ਲਈ, ਜਦੋਂ ਚੋਣਦੇ ਨਾ ਆਪਾਂ ਵੀਡੀਓ ਬਣਾਈ, ਆਪਾਂ ਵੀਡੀਓ ਦੇ ਦਾਂਗੇ ਇਹਨੂੰ ਚਵਾਈ ਦੀ ਸਵੇਰ ਦੀ।
ਠੀਕ ਆ ਜੀ, ਚਵਾਈ ਦੀ ਵੀਡੀਓ ਹੈਗੀ ਆਪਣੇ ਕੋਲ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ,
ਤਾਂ ਦੋਸਤੋ ਮਾਰਨਿੰਗ ਜਿਹੜੀ ਚਵਾਈ ਆ ਉਹਦੀ ਵੀਡੀਓ ਤੁਸੀਂ ਨਾਲ ਦੀ ਨਾਲ ਹੀ ਦੇਖ ਰਹੇ ਜੇ, ਠੀਕ ਆ। ਆਪਾਂ ਵਿੱਚੇ ਚਾਲੂ ਕਰਦੇ ਆਂਗੇ, ਠੀਕ ਆ। ਤੇ ਬਾਕੀ ਕਿਹੋ ਜਿਹੀ ਚਵਾਈ ਆ, ਕਿਸੇ ਰਕਮ ਦਾ ਕੋਈ ਭੂਰ ਛਿੱਟਾ ਤੇ ਨਹੀਂ ਹੈਗਾ ਥਣ ਦੇ ਵਿੱਚੋਂ, ਉਹ ਤੁਸੀਂ ਚੰਗੀ ਤਸੱਲੀ ਨਾਲ ਵੀਡੀਓ ਚਵਾਈ ਦੇ ਵਿੱਚ ਦੇਖ ਲਿਓ। ਤੇ ਤਸੱਲੀ ਕਰਨੀ ਆ 12-13 ਲੀਟਰ ਦੀ, ਇੱਥੇ ਆਣ ਕੇ ਆਪਣੀ 2 ਟਾਈਮ 3 ਟਾਈਮ ਚੋ ਕੇ ਤਸੱਲੀ ਕਰ ਲਿਓ, ਠੀਕ ਆ। ਤੇ ਕੱਦ ਬੁੱਤ ਵਾਲੀ ਇਹ ਪੂਰੀ ਝੋਟੀ ਵੱਡੀ ਆ, ਕੋਈ ਛੋਟੀ ਨਹੀਂ ਗੀ, ਵੇਲ ਵੂਲ ਵੀ ਸੋਹਣੀ ਆ, ਲੰਬਾਈ ਵੀ ਪੂਰੀ ਆ ਤੇ ਕੱਦ ਵੀ ਚੰਗਾ। ਇਧਰੋਂ ਤੁਹਾਨੂੰ ਬੱਚਾ ਇੱਕ ਵਾਰੀ ਦਿਖਾ ਦਈਏ, 8 7 7 6 7 ਦਿਨਾਂ ਦਾ ਆ ਜਿਹੜਾ ਕੱਟਾ ਮਗਰ।
ਮੈਂ ਨਾੜੂ ਨਾਲ ਹੋਏ ਬੱਚੇ ਦਾ ਨਾੜੂ ਖਾ ਜਾਂਦੀ, ਉਹ ਮੈਂ ਤਾਂ ਖਾ ਗਈ ਇਹਦੇ।
ਹਾਂ ਦੇਖ, ਥੋੜਾ ਜਿਹਾ ਨਾੜੂ ਵੀ ਤੁਹਾਨੂੰ ਨਾਲ ਦਿਖਾਈ ਦਊਗਾ, ਬਿਲਕੁਲ ਕੂਲਾ ਬੱਚਾ। ਜਾਓ ਹੈਪੀ, ਤੋਰ ਦਈਏ ਇਹਨੂੰ ਵੀ।
ਸਮਝੋ ਮੈਲਾ ਮੂਲਾ ਮਾਰ ਕੇ ਥੋੜੀ 16 17 ਕਿਲੋ ਚਵਾਊਗੀ।
ਹੂੰ ਹੂੰ
ਪੂਰੀ ਬਣ ਜਾਂਦੀ ਸ਼ਾਮਾਂ ਨੂੰ ਟਾਈਮੋ ਟਾਈਮ।
ਬਿਲਕੁਲ ਜੀ। ਸੋ ਦੋਸਤੋ, ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਿੰਦੇ ਹਾਂ, ਕੋਈ 1:30 2 ਵਜੇ ਦਾ ਸਮਾਂ ਹੈ, ਜਿਉਂ ਸ਼ਾਮ ਨੂੰ ਚਵਾਈ ਦਾ ਸਮਾਂ ਬਿਲਕੁਲ ਨੇੜੇ ਹੋਊਗਾ ਇਹਦਾ, ਕੋਈ 6 7 6 7 ਵੱਜਣਗੇ ਤੇ ਬਣ ਥਣ ਕੇ ਕਰਮਾਂ ਵਾਲੀ ਪੂਰੀ ਤਿਆਰ ਹੋ ਜੂਗੀ, ਠੀਕ ਆ ਜੀ। ਭਾਂਡਾ ਭੁੰਡਾ ਪੂਰਾ ਭਰ ਜੂਗੀ ਉਦੋਂ, ਤੇ ਉਦੋਂ ਥੋੜੀ ਦੱਖ ਦੁੱਖ ਜਿਹੜੀ ਹੋਰ ਦੇਊਗੀ ਥੱਲਿਓਂ, ਠੀਕ ਆ। ਹੁਣ ਤਕਰੀਬਨ ਕੋਈ ਸਮਾਂ ਵੀ ਅਜੇ ਅੱਧਾ ਹੀ ਹੋਇਆ, ਜੇਕਰ ਆਪਾਂ ਦਿਨ ਦੀ ਗੱਲ ਕਰੀਏ ਤੇ ਅੱਧ ਵਿੱਚ ਹੀ ਪਹੁੰਚੇ ਆ, ਤੇ ਸ਼ਾਮ ਨੂੰ ਬਣੀ ਥਣੀ ਤੁਸੀਂ ਹੋਰ ਵੀ ਵੇਖ ਲਿਓ, ਇੱਥੇ ਆਣ ਕੇ ਨਿਗਾਹ ਮਾਰ ਲਿਓ, ਠੀਕ ਆ।
ਸੰਧੂ ਸਾਹਿਬ, ਅਗਲਾ ਯਕੀਨ ਨਹੀਂ ਕਰਦਾ, ਉਹ ਚੱਡੇ ਹੈਗੇ, ਮਿਣ ਕੇ ਦੇ ਦਾਂਗੇ ਆਪਾਂ 13 ਕਿਲੋ ਦੁੱਧ ਦੋ ਟਾਈਮ ਚੋਕੇ ਖੜੇ, ਮੇਰਾ ਵੀਰ ਕਿਹੜਾ ਵੀ ਆਵੇ।
ਆ ਠੀਕ ਆ।
ਹਾਂਜੀ।
ਹੈਪੀ, ਕੀ ਮੰਗਦੇ ਇਹਦਾ ਫਿਰ?
ਸੰਧੂ ਸਾਹਿਬ, ਮੁੱਲ ਕੋਈ ਨਹੀਂ, 1.30 ਦੀ ਮੈਂ ਵੀ ਦੇਣੀ ਆਪਾਂ।
1.30 ਦੀ।
1.30 ਦੀ ਦੇਣੀ, ਛੋਟ ਛੱਪਾ ਹੀ ਚੋਂ ਕੋਈ।
ਤੇ ਲੈਸ ਲੂਸ ਕਰਦੇ ਜੇ ਖੁੱਲੀ ਡੁੱਲੀ?
ਛੋਟ ਛੱਪਾ ਹੋਊਗਾ ਥੋੜਾ ਬਾਲਾ।
ਕਰਦੇ ਹੋ ਮਾਨ?
ਹਾਂਜੀ, ਕਰਦਾ ਕਰਦਾ।
ਲਓ ਵੀ 1,30,000 ਦੇ ਵਿੱਚੋਂ।
ਕੋਈ ਇਹ ਨਹੀਂ ਵੀ ਜ਼ਿਆਦਾ ਨਹੀਂਗਾ, ਮੁੱਲ ਆਪਾਂ ਪੱਧਰੇ 'ਚ ਪਾਏ ਆ।
ਠੀਕ ਆ।
ਹਾਂਜੀ।
ਲਓ ਵੀ 1,30,000 ਦੇ ਵਿੱਚੋਂ ਕਿਸਾਨ ਵੀਰੋ ਛੋਟ ਛੱਪਾ ਹੋ ਜਾਊਗਾ, ਮਾਣ ਤਾਨ ਹੋ ਜਾਊਗਾ। 13 ਕਿਲੋ ਦੁੱਧ ਮਿਣਤੀ ਵਾਲਾ ਇਹਦੇ ਥੱਲੇ, ਠੀਕ ਆ। ਸੋ ਜਿਹੜੀ ਤੁਸੀਂ ਆਣ ਕੇ ਇੱਥੇ ਚਵਾਈ ਕਰ ਹੀ ਲੈਣੀ ਆ। ਪਸ਼ੂ ਆਲਮੋਸਟ ਅੱਜ ਸਾਰੇ ਸੂਏ ਸਵਾਏ ਆ ਜੀ, ਇੱਕ ਝੋਟੀ ਨੂੰ ਛੱਡ ਕੇ, ਠੀਕ ਆ। ਝੋਟੀ ਚੰਗੀ ਆ, ਥੱਲੇ ਲੇਵੇ ਦੀ ਪੂਰੀ ਖਬਰਦਾਰ ਆ, ਠੀਕ ਆ ਜੀ। ਅੱਜ ਭਲਕ ਵੈਸੇ ਤਿਆਰੀ ਤੇ ਹੀ, ਅੱਜ ਭਲਕ ਸੂਪੂਗੀ। ਇਹ ਅੱਜ ਨਗ ਨੇ ਟੋਟਲ ਵੀਰ ਲਖਵੀਰ ਉਹਨਾਂ ਦੀਆਂ ਬਾਈਕਾਂ ਤੇ, ਵੀਰ ਹੈਪੀ ਉਹਨਾਂ ਦੇ ਕੋਲ। ਸੋ ਚਾਰੇ ਨਗਾਂ ਦੀ ਡਿਟੇਲ ਦੋਸਤੋ ਤੁਹਾਡੇ ਨਾਲ ਆਪਾਂ ਸਾਂਝੀ ਕਰਤੀ ਆ। ਸੋ ਇੱਥੇ ਆਣ ਕੇ ਆਪਣੀ ਨਰਖ ਪਰਖਾ ਤਸੱਲੀ ਤੁਸੀਂ ਕਰਨੀ ਆ, ਠੀਕ ਆ ਜੀ। ਤੇ ਬਾਕੀ ਨੰਬਰ ਆਪਾਂ ਲੈ ਲੈਨੇ ਆ। ਇੱਕ ਹੈਪੀ, ਆਪਣੇ ਨੰਬਰ ਬੋਲ ਵੀਰ।
ਸੰਧੂ ਸਾਹਿਬ, ਫੋਨ ਨੰਬਰ ਆਪਣਾ 8146373572, ਇਸ ਨੰਬਰ ਤੇ WhatsApp ਚੱਲਦਾ ਆਪਣੇ।
ਠੀਕ ਆ ਜੀ।
ਹਾਂਜੀ।
ਲਖਵੀਰ ਭਾ, ਆਪਣੇ ਨੰਬਰ ਵੀ ਬੋਲ ਦਈਏ।
96465 96368।
ਇੱਕ ਵਾਰੀ ਫਿਰ ਬੋਲ ਦਈਏ।
96465 96368।
ਠੀਕ ਹੈ ਜੀ। ਤਾਂ ਦੋਸਤੋ, ਦੋਨੋਂ ਵੀਰਾਂ ਦੇ ਨੰਬਰ ਜਿਹੜੇ ਆ ਸਕਰੀਨ ਦੇ ਉੱਪਰ ਵੀ ਲੱਗ ਚੁੱਕੇ ਆ, ਠੀਕ ਆ ਜੀ। ਤੇ ਆਓ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰੋ। ਮਾਲ ਇਸੇ ਤਰ੍ਹਾਂ ਦੋਸਤੋ 5 6 7 ਨਗ ਜਿਹੜੇ ਇਸ ਫਾਰਮ ਤੇ ਅਵੇਲੇਬਲ ਹੁੰਦੇ ਆ, ਮੌਜੂਦ ਹੁੰਦੇ ਆ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।